ਹਾਈ ਕੋਰਟ ਦੇ ਵਿੱਚ ਵੀ ਕੇਸ ਲੱਗਿਆ ਹੈ ਵੀ ਤੁਸੀਂ ਲਿਮਟਿਡ ਫੀਸ ਲਵੋ, ਮਾਂ-ਬਾਪ ਦੀ ਜੇਬ ਨਾ ਕੱਟੋ, ਬੱਚਿਆਂ ਦੇ ਮੂੰਹ ਚੋਂ ਰੋਟੀ ਨਾ ਖੋਵੋ। ਪਰ ਉੱਥੇ ਵੀ ਸਰ ਇਹੀ ਹੈ। ਹੁਣ ਤਾਂ ਕਹਿੰਦੇ ਵੀ ਬੱਚੇ ਦੇ ਮਾਂ-ਬਾਪ ਨੂੰ ਨਿਚੋੜ ਲਓ, ਭਾਈ ਕਣਕ ਨਾ ਲਈ, ਇੱਕ ਟਾਈਮ ਦੀ ਰੋਟੀ ਬੰਦ ਕਰ ਦਿਓ, ਲੇਕਿਨ ਸਾਨੂੰ ਫੀਸ ਦੇਵੋ।
ਜੀ
ਤੇ ਜਿਹੜੇ ਅੰਕੜੇ ਆ ਸਰ, ਇਹ ਕਹਿੰਦੇ ਆ ਵੀ ਪੰਜਵੀਂ ਤੋਂ ਬਾਅਦ ਕਰੀਬ ਵੀਹ ਪਰਸੈਂਟ ਬੱਚੇ ਅੱਗੇ ਨਹੀਂ ਜਾਂਦੇ, ਅੱਠਵੀਂ ਤੋਂ ਬਾਅਦ ਵੀਹ ਪਰਸੈਂਟ ਬੱਚੇ ਹੋਰ ਰੁਕ ਜਾਂਦੇ, ਗਿਆਰਵੀਂ ਬਾਰ੍ਹਵੀਂ ਤੋਂ ਬਾਅਦ ਫੇਰ ਕਾਲਜਾਂ ਵਿੱਚ ਤਾਂ ਤੁਸੀਂ ਦੇਖੋ ਵੀ ਜੇ ਸਕੂਲ ਹੈ ਪੰਜਾਹ ਸਕੂਲ ਆ ਤਾਂ ਦੋ ਸਕੂਲਾਂ ਦੇ ਬੱਚੇ ਕਾਲਜ ਜਾਣਗੇ, ਕਿਉਂਕਿ ਖਰਚਾ ਬਹੁਤ।
ਹਾਂ ਯੈਸ। ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, POSU-NAMA ਚੈਨਲ ਦੀ ਟੀਮ ਅੱਜ ਵੀਰ ਹਕੀਕਤ ਰਾਏ ਸਕੂਲ ਦੇ ਵਿੱਚ ਬੈਠੀ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਸਰਲਾ ਭਟਨਾਗਰ ਜੀ ਦੇ ਆਫਿਸ ਦੇ ਵਿੱਚ। ਔਰ ਮੇਰੇ ਨਾਲ ਇੱਕ ਬਹੁਤ ਹੀ ਵਧੀਆ ਪਰਸਨੈਲਿਟੀ ਹੈ, ਜਿਨ੍ਹਾਂ ਨੂੰ ਅਕਸਰ ਆਪਾਂ ਅਲੱਗ-ਅਲੱਗ ਵਿਸ਼ਿਆਂ ਦੇ ਉੱਪਰ ਸਟੂਡੀਓ ਦੇ ਵਿੱਚ ਬੁਲਾ ਕੇ ਉਹਨਾਂ ਨੂੰ ਉਹਨਾਂ ਦੇ ਨਾਲ ਇੰਟਰਵਿਊ ਕਰੀਦੀ ਹੈ, ਉਹਨਾਂ ਨਾਲ ਗੱਲਾਂ ਬਾਤਾਂ ਕਰੀਦੀ ਹੈ, ਔਰ ਤੁਸੀਂ ਉਹਨਾਂ ਗੱਲਾਂ ਬਾਤਾਂ ਨੂੰ ਬੜਾ ਪਿਆਰ, ਬੜਾ ਸਤਿਕਾਰ ਤੇ ਬੜੀ ਰਿਸਪੈਕਟ ਦਿੰਦੇ ਹੋ, ਹਮੇਸ਼ਾ ਤੁਹਾਡੇ ਰਿਣੀ ਹਾਂ। ਸੋ ਅੱਜ ਜਿਸ ਵਿਸ਼ੇ ਨੂੰ ਅਸੀਂ ਟੱਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਉਹ ਬੜਾ ਅਹਿਮ ਵਿਸ਼ਾ ਹੈ, ਹਰ ਇੱਕ ਦੀ ਜ਼ਿੰਦਗੀ ਦੇ ਨਾਲ ਜੁੜਿਆ ਹੋਇਆ ਉਹ ਵਿਸ਼ਾ ਹੈ। ਬੱਚੇ ਪਾਸ ਹੋਏ ਨੇ, ਸਭ ਨੂੰ ਬਹੁਤ-ਬਹੁਤ ਮੁਬਾਰਕਾਂ, ਔਰ ਪੇਰੈਂਟਸ ਦੇ ਚਿਹਰੇ ਤੇ ਵੀ ਬੜੀ ਖੁਸ਼ੀ ਹੈ ਕਿ ਸਾਡੇ ਬੱਚੇ ਅਗਲੀ ਕਲਾਸ ਦੇ ਵਿੱਚ ਹੋ ਚੁੱਕੇ ਨੇ। ਲੇਕਿਨ ਜਦੋਂ ਰਿਜ਼ਲਟ ਲੈਣ ਜਾਂਦੇ ਬੱਚਿਆਂ ਦੇ ਪੇਰੈਂਟਸ, ਤਾਂ ਉਸ ਤੋਂ ਬਾਅਦ ਜਦੋਂ ਪ੍ਰਿੰਸੀਪਲ ਮੈਡਮ ਸਟਾਫ ਵੱਲੋਂ ਇੱਕ ਲਿਸਟ ਦਿੱਤੀ ਜਾਂਦੀ ਹੈ ਕਿ ਤੁਹਾਡੇ ਬੱਚਿਆਂ ਦੀ ਆਹ ਐਡਮਿਸ਼ਨ ਫੀਸ ਹੈ ਔਰ ਤੁਸੀਂ ਇਹ ਕਿਤਾਬਾਂ ਫਲਾਨੀ ਦੁਕਾਨ ਤੋਂ ਜਾ ਕੇ ਖਰੀਦ ਲਓ ਔਰ ਹੋਰ ਕਿਸੇ ਵੀ ਦੁਕਾਨ ਤੋਂ ਨਹੀਂ ਮਿਲਣਗੀਆਂ। ਜਦੋਂ ਪੇਰੈਂਟਸ ਇਹ ਸਵਾਲ ਪੁੱਛਦੇ ਆ ਕਿ ਸਾਨੂੰ ਹੋਰ ਕਿਤੋਂ ਮਿਲ ਸਕਣਗੀਆਂ, ਤਾਂ ਉਹਨਾਂ ਦਾ ਜਵਾਬ ਹੁੰਦਾ ਹੈ ਕਿ ਨਹੀਂ, ਤੁਹਾਨੂੰ ਫਲਾਨੀ ਦੁਕਾਨ ਤੋਂ ਹੀ ਕਿਤਾਬਾਂ ਮਿਲਣਗੀਆਂ। ਖੁਸ਼ੀ ਦੇ ਨਾਲ ਨਾਲ ਕਿਤੇ ਨਾ ਕਿਤੇ ਉਹ ਗਮੀ ਦੇ ਵਿੱਚ ਵੀ ਫਸ ਜਾਂਦੇ ਨੇ। ਸੋ ਅੱਜ ਮੇਰੇ ਨਾਲ ਇੱਕ ਬਹੁਤ ਹੀ ਤਜਰਬੇਕਾਰ, ਇੱਕ ਅਲੱਗ-ਅਲੱਗ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਦੇ ਨਾਲ ਸੰਪਰਕ ਕਰਦੇ ਨੇ, ਉਹਨਾਂ ਨੂੰ ਚਲੰਤ ਮਾਮਲਿਆਂ ਦੇ ਤੋਂ ਜਾਣੂ ਕਰਾਉਂਦੇ ਨੇ, ਸ਼੍ਰੀ ਕਾਕਾ ਰਾਮ ਵਰਮਾ ਜੀ, ਜਿਹੜੇ ਵੈਸੇ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ, ਬਹੁਤ ਹੀ ਪਿਆਰੇ ਇਨਸਾਨ ਹੈ ਔਰ ਬੜਾ ਪਿਆਰ ਤੇ ਬੜਾ ਸਤਿਕਾਰ ਹੈ ਸਾਡੇ ਦਿਲਾਂ ਦੇ ਵਿੱਚ। ਵਰਮਾ ਜੀ, ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ।
Thank you sir, thank you. ਨਮਸਕਾਰ ਜੀ ਸਾਰਿਆਂ ਨੂੰ।
ਕੀ ਹਾਲ ਚਾਲ ਨੇ ਸਰ?
ਬਹੁਤ ਵਧੀਆ ਸਰ, ਫਸਟ ਕਲਾਸ।
ਕਿਵੇਂ ਚੱਲ ਰਿਹਾ ਤੁਹਾਡੀ ਇਹ ਯਾਤਰਾ ਸਕੂਲਾਂ ਦੇ ਵਿੱਚ, ਕਿਸ ਤਰ੍ਹਾਂ ਚੱਲ ਰਹੀ ਸਰ?
ਪਰਮਾਤਮਾ ਦੀ ਕਿਰਪਾ ਨਾਲ ਬਹੁਤ ਹੀ ਚੱਲ ਰਹੀ ਆ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਬੱਚਿਆਂ ਨੂੰ ਗਿਆਨ ਦਈਏ, ਸਮਝਾਈਏ ਤਾਂ ਕਿ ਨਸ਼ਿਆਂ ਤੋਂ ਬਚਣ, ਹਾਦਸਿਆਂ ਤੋਂ ਬਚਣ, ਬਿਮਾਰੀਆਂ ਤੋਂ ਬਚਣ, ਕਿਉਂਕਿ ਹੈਲਦੀ ਲਾਈਫ ਇੱਕ ਬਹੁਤ ਅੱਛੀ ਚੀਜ਼ ਹੈ ਜਿਹੜੀ ਖਰੀਦੀ ਨਹੀਂ ਜਾ ਸਕਦੀ ਸਿਹਤ, ਪਰ ਸਮਝਾ ਕੇ ਟੀਚਰ ਜਾਂ ਅਸੀਂ ਲੋਕੀ ਉਹਨਾਂ ਨੂੰ ਦੱਸ ਦਿੰਦੇ ਹਾਂ ਵੀ ਆਪਾਂ ਬਚਣਾ ਕਿਵੇਂ ਆ।
ਹੂੰ ਹੂੰ ਜੀ ਹੂੰ
ਤੋ ਬੱਚੇ ਸਾਡੇ ਦੇਸ਼ ਦਾ ਧਨ ਹੈ।
ਹੂੰ
ਅਸੀਂ ਅੱਗੇ ਸੀਗੇ, ਮਾਂ-ਬਾਪ ਖੁਸ਼ ਹੁੰਦੇ ਸੀ, ਯਾਰ ਸਾਡਾ ਬੱਚਾ ਪੜ੍ਹ ਰਿਹਾ ਹੈ, ਪੜ੍ਹ ਕੇ ਕੁਝ ਬਣੇਗਾ, ਬਣੇ ਵੀ ਆ, ਮਾਂ-ਬਾਪ ਨੂੰ ਬੜੀ ਖੁਸ਼ੀ ਹੁੰਦੀ ਆ।
ਹੂੰ ਹੂੰ ਹਾਂ
ਪਰ ਅੱਜ ਕੱਲ੍ਹ ਥੋੜਾ ਜਿਹਾ ਮਾਂ-ਬਾਪ ਨੂੰ ਉਦਾਸੀ ਹੁੰਦੀ ਆ।
ਕਾਰਨ ਕਾਰਨ ਕੀ ਹੈ? ਮੈਂ ਉਹੀ ਪੁੱਛ ਰਿਹਾ ਵੀ ਕਾਰਨ ਕੀ ਹੈ ਉਦਾਸੀ ਦਾ?
ਕਾਰਨ ਇਹ ਹੈ ਵੀ ਕਾਰਨ ਇਹ ਹੈ, ਪਹਿਲੀ ਗੱਲ ਤਾਂ ਬੱਚਿਆਂ ਨੂੰ ਪੜ੍ਹਨ ਦਾ ਸ਼ੌਂਕ ਨਹੀਂ ਹੈ, ਭੁੱਖ ਨਹੀਂ ਹੈ।
ਹੂੰ ਆਹਾ
ਜ਼ਬਰਦਸਤੀ ਸਕੂਲ ਆਉਂਦੇ ਆ ਦੁਖੀ ਹੋ ਕੇ, ਜੇ ਆਉਂਦੇ ਆ ਤਾਂ ਸ਼ਰਾਰਤਾਂ ਜ਼ਿਆਦਾ ਕਰਦੇ ਆ, ਸਕੂਲ ਨੂੰ ਮੰਦਰ ਨਹੀਂ ਸਮਝਦੇ।
ਹਾਂ ਜੀ ਹੂੰ
ਠੀਕ ਹੈ ਜੀ, ਹੋਰ ਇਹ ਕੋਈ ਸਮਝਦੇ ਆ ਜਿੱਥੇ ਦੋਸਤੀਆਂ ਮਿੱਤਰਾਂ ਹੈ ਤੇ ਬਦਮਾਸ਼ੀਆਂ ਕਰਨੀਆਂ।
ਜੀ।
ਉਹਦੇ ਨਾਲ ਨੁਕਸਾਨ ਇਹ ਹੈ ਵੀ ਮਾਂ-ਬਾਪ ਦੁਖੀ ਆ, ਬੱਚੇ ਨੂੰ ਪੜ੍ਹਾਈਏ ਨਾ ਪੜ੍ਹਾਈਏ।
ਨਹੀਂ ਵਰਮਾ ਸਾਹਿਬ, ਬਹੁਤ ਵਧੀਆ ਤੁਸੀਂ ਗੱਲ ਕੀਤੀ ਹੈ, ਪਰ ਕਾਰਨ ਕੀ ਹੈ ਇਹ ਸਾਰਾ ਕੁਝ? ਬੱਚਿਆਂ ਦਾ ਪੜ੍ਹਾਈ ਵੱਲ ਕਿਉਂ ਨਹੀਂ ਝੁਕਾਅ ਜਿਹੜਾ ਉਹ ਨਜ਼ਰ ਆ ਰਿਹਾ ਹੈ? ਉਹਦੇ ਵਿੱਚ ਸਭ ਤੋਂ ਜ਼ਿਆਦਾ ਕਾਰਨ, ਸਭ ਤੋਂ ਜ਼ਿਆਦਾ ਤੁਸੀਂ ਕਹਿ ਸਕਦੇ ਹੋ ਕਿ ਦੋਸ਼ ਕਿਹਨਾਂ ਤੇ ਲਾਉਂਦੇ ਹੋ ਤੁਸੀਂ?
ਦੇਖੋ ਜੀ, ਦੋਸ਼ ਪਹਿਲੀ ਗੱਲ ਤਾਂ ਹੈ ਦੋ ਹਜ਼ਾਰ ਨੌ ਦੇ ਵਿੱਚ ਰਾਈਟ ਟੂ ਐਜੂਕੇਸ਼ਨ ਐਕਟ ਆਇਆ, ਭਾਰਤ ਸਰਕਾਰ ਨੇ ਲਾਗੂ ਕੀਤਾ।
ਜੀ
ਹੁਣ ਉਹਨਾਂ ਨੇ ਅਮੈਂਡਮੈਂਟ ਕਰਤੀ ਇਹਦੇ 'ਚ।
ਜੀ।
ਉਹਦੇ 'ਚ ਇਹ ਕਰਤਾ ਸੀ ਵੀ ਅੱਠਵੀਂ ਤੱਕ ਕਿਸੇ ਬੱਚੇ ਨੂੰ ਫੇਲ ਨਹੀਂ ਕਰਨਾ, ਚਾਹੇ ਬੱਚਾ ਤਿੰਨ ਸੌ ਪੈਂਹਠ ਦਿਨਾਂ ਵਿੱਚ ਸਿਰਫ ਪੰਜ ਦਿਨ ਸਕੂਲ ਆਇਆ ਹੈ, ਨਾਮ ਨਹੀਂ ਕੱਟਣਾ, ਸਜ਼ਾ ਨਹੀਂ ਦੇਣੀ, ਬੱਚੇ ਨੂੰ ਫੇਲ ਨਹੀਂ ਕਰਨਾ।
ਹੂੰ ਜੀ ਹੂੰ
ਤਾਂ ਇਹਦੇ ਨਾਲ ਬੱਚਿਆਂ ਨੂੰ ਹੋ ਗਿਆ ਵੀ ਹੁਣ ਸਾਡਾ ਟੀਚਰ ਕਿਆ ਵਿਗਾੜ ਲੈਣਗੇ, ਬੱਚੇ ਖੁਸ਼ ਹੋ ਗਏ, ਪੜ੍ਹਨਾ ਛੱਡ ਗਏ,
ਨਹੀਂ, ਇਹਦੇ ਨਾਲ ਤਾਂ ਬੱਚੇ ਖੁਸ਼ ਆ ਫਿਰ। ਹੈ ਹੈ ਮਤਲਬ ਉਹਨਾਂ ਪਤਾ ਵੀ ਪਾਸ ਤਾਂ ਹੋ ਹੀ ਜਾਣਾ।
ਪਾਸ ਤਾਂ ਹੋ ਹੀ ਜਾਣਾ ਹੈ।
ਹਾਂ
ਹੁਣ ਬੜੇ ਬੱਚਿਆਂ ਨਾਲ ਅਸੀਂ ਗੱਲ ਕਰਦੇ ਹਾਂ, ਘਰ ਦੇ ਵਿੱਚ ਮਾਂ-ਬਾਪ ਕਹਿੰਦੇ ਆ ਪੜ੍ਹ ਲਓ, ਕਹਿੰਦੇ ਪੜ੍ਹ ਕੇ ਕਿਆ ਕਰਨਾ, ਪਾਸ ਤਾਂ ਹੋ ਹੀ ਜਾਵਾਂਗੇ ਫਿਰ।
ਹੂੰ ਅੱਛਾ, ਕੀ ਟੀਚਰ ਹੁਣ ਪਹਿਲਾਂ ਵਰਮਾ ਸਾਹਿਬ, ਆਪਾਂ ਨੂੰ ਵੀ ਜਦੋਂ ਟੀਚਰ ਪੜਾਉਂਦੇ ਸੀ ਤਾਂ ਉਹ ਸੋਟੀ ਆਫਿਸ ਤੋਂ ਲੈ ਕੇ ਆਉਂਦੇ ਹੁੰਦੇ ਸੀ, ਕਿ ਹੁਣ ਕੀ ਟੀਚਰ ਬੱਚਿਆਂ ਨੂੰ ਡਾਂਟ ਸਕਦੇ ਆ ਜਾਂ ਨਹੀਂ ਡਾਂਟ ਸਕਦੇ?
ਹਾਂ ਸਰ, ਹੁਣ ਤਾਂ ਬੱਚਿਆਂ ਨੂੰ ਘੂਰ ਵੀ ਨਹੀਂ ਸਕਦੇ, ਡਾਂਟਣਾ ਦਾ ਇੱਕ ਪਾਸੇ ਰਿਹਾ, ਜੇ ਘੂਰ ਵੀ ਦਿੱਤਾ ਨਾ ਤਾਂ ਵੀ।
ਆਹਾ
ਇੱਕ ਸਰਦਾਰ ਮਿਲਖਾ ਸਿੰਘ ਦੀ ਬੜੀ ਅੱਛੀ ਵੀਡੀਓ ਆਈ ਸੀਗੀ, ਉਹ ਕਹਿੰਦੇ ਜੀ ਮੈਨੂੰ ਸੁਣ ਕੇ ਬੜੀ ਹੈਰਾਨੀ ਆ, ਸਕੂਲਾਂ 'ਚ ਬੱਚਿਆਂ ਨੂੰ ਸਟ੍ਰੈਸ ਹੈ।
ਹੂੰ ਹੂੰ
ਕਾਹਦਾ ਸਟ੍ਰੈਸ ਹੈ? ਕਾਉਂਸਲਰ ਰੱਖਿਆ ਸਟ੍ਰੈਸ ਰਿਮੂਵ ਕਰਨ ਲਈ, ਬੁਲਾਉਂਦੇ ਆ ਡਾਕਟਰਾਂ ਨੂੰ, ਕਿਆ ਸਟ੍ਰੈਸ ਹੈ ਜੀ? ਜਦ ਕਿ ਬੱਚਾ ਏਸੀ ਗੱਡੀ 'ਚ ਸਕੂਲ ਜਾ ਰਿਹਾ, ਏਸੀ ਕਮਰੇ 'ਚ ਬੈਠਾ ਹੈ, ਟੀਚਰ ਵਿਚਾਰਾ ਖੜਾ ਹੈ, ਬੱਚਾ ਕੁਰਸੀਆਂ ਤੇ ਬੈਠਾ ਹੈ।
ਹੂੰ ਬੈਠਾ ਆ
ਹਾਂਜੀ, ਟੀਚਰ ਬਿਠਾ ਕੇ ਬੈਠ ਕੇ ਨਹੀਂ ਪੜ੍ਹ ਸਕਦਾ।
ਜੀ।
ਫਿਰ ਬੱਚੇ ਨੂੰ ਜੋ ਚਾਹੁੰਦੇ ਆ ਮਾਂ-ਬਾਪ ਦੇ ਰਹੇ ਆ, ਸਟ੍ਰੈਸ ਕਾਹਦਾ ਹੈ?
ਹੂੰ
ਸਟ੍ਰੈਸ ਸਾਨੂੰ ਸੀ ਜਦੋਂ ਸਕੂਲ ਦਸ ਮਿੰਟ ਲੇਟ ਹੋ ਗਏ ਤਾਂ ਚਾਰ ਡੰਡੇ ਪੈਂਦੇ ਸੀ, ਝਿੜਕਾਂ ਪੈਂਦੀਆਂ ਸੀ।
ਹਾਂ, ਯੈਸ, ਬਹੁਤ ਜ਼ਿਆਦਾ।
ਜੇ ਮਾਂ-ਬਾਪ ਨੂੰ ਪਤਾ ਲੱਗਿਆ, ਮਾਂ-ਬਾਪ ਵੀ ਚੰਡਦੇ ਸੀਗੇ।
ਹੂੰ
ਹੁਣ ਸਟ੍ਰੈਸ ਕਾਹਦਾ? ਹੁਣ ਤਾਂ ਮੌਜਾਂ ਹੈ, ਹੁਣ ਤਾਂ ਐਜੂਕੇਸ਼ਨ ਇੱਕ ਇੰਜੋਇਮੈਂਟ ਦਾ ਸਾਧਨ ਬਣ ਗਿਆ।
ਅੱਛਾ ਵਰਮਾ ਸਾਹਿਬ, ਇਹ ਬੱਚਿਆਂ ਨੂੰ ਐਜੂਕੇਸ਼ਨ ਤੋਂ ਦੂਰ ਕਰਨ ਵਿੱਚ ਮੋਬਾਈਲ ਨੂੰ ਤੁਸੀਂ ਕਿੰਨਾ ਕੁ ਠੀਕ ਸਮਝਦੇ?
ਸਰ ਤਿੰਨ ਚਾਰ ਚੀਜ਼ਾਂ, ਇੱਕ ਤਾਂ ਰਾਈਟ ਟੂ ਐਜੂਕੇਸ਼ਨ ਐਕਟ ਆ ਵੀ ਫੇਲ ਨਹੀਂ ਹੋਣਾ।
ਹੂੰ
ਨੰਬਰ ਦੋ, ਕਰੋਨਾ ਤੋਂ ਬੱਚਿਆਂ ਨੂੰ ਮੋਬਾਈਲ ਦਿੱਤਾ, ਉਹ ਮੋਬਾਈਲ ਦੇ ਨਾਲ ਬੱਚੇ ਘਰਦਿਆਂ ਨੂੰ ਕਹਿੰਦੇ ਜੀ ਸਾਨੂੰ ਮੋਬਾਈਲ ਦਿਓ, ਅਸੀਂ ਸਕੂਲ ਦਾ ਕੰਮ ਕਰਨਾ।
ਹੂੰ ਕੰਮ ਕਰਨਾ।
ਕੰਮ ਤਾਂ ਅੱਧਾ ਘੰਟਾ ਕਰਦੇ ਆ, ਫਿਰ ਉਸ ਤੋਂ ਬਾਅਦ ਛੱਡਦੇ ਨਹੀਂ, ਗੰਦੇ ਤੋਂ ਗੰਦੇ ਉਹ ਦੇਖਦੇ ਆ ਵੀਡੀਓ ਵਾਲਾ ਵਗੈਰਾ।
ਹੂੰ ਹੂੰ
ਮੈਂ ਇੱਥੇ ਕੇਵੀ ਨੰਬਰ ਵਨ ਆ ਸਰ, ਉਹਨਾਂ ਦਾ ਆਰਮੀ ਦਾ ਸਕੂਲ ਆ, ਉੱਥੇ ਮੀਟਿੰਗ ਸੀਗੀ, ਬ੍ਰਿਗੇਡੀਅਰ ਸਾਹਿਬ ਆਏ, ਕਰਨਲ ਸਾਹਿਬ ਆਏ, ਉੱਥੇ ਗੱਲ ਹੋਈ।
ਜੀ। ਹੂੰ ਹੂੰ
ਉਹ ਕਹਿੰਦੇ ਜੀ ਬਿਲਕੁਲ ਬੰਦ ਕਰ ਦਿਓ, ਕਿਸੇ ਬੱਚੇ ਨੂੰ ਮੋਬਾਈਲ ਨਹੀਂ ਦੇਣਾ, ਕੋਈ ਹੋਮਵਰਕ ਨਹੀਂ ਦੇਣਾ ਮੋਬਾਈਲ ਤੇ।
ਜੀ ਹੂੰ
ਜਦੋਂ ਮਾਂ-ਬਾਪ ਨੂੰ ਪਤਾ ਲੱਗਿਆ ਨਹੀਂ ਦੇਣਾ ਤਾਂ ਬੱਚੇ ਆਟੋਮੈਟਿਕਲੀ ਛੱਡਣਗੇ।
ਛੱਡਣਗੇ ਨੈਚੁਰਲੀ, ਬਿਲਕੁਲ।
ਹਾਂਜੀ, ਹੁਣ ਬੱਚਾ ਸਕੂਲ ਤਾਂ ਆਉਂਦਾ ਨਹੀਂ, ਸਾਥੀਆਂ ਨੂੰ ਪੁੱਛਦਾ ਤੇ ਉਸ ਤੋਂ ਬਾਅਦ ਕਹਿੰਦੇ ਮੋਬਾਈਲ ਤੇ ਦੇਖ ਲਾਂਗੇ।
ਅੱਛਾ ਵਰਮਾ ਸਾਹਿਬ, ਅੱਜ ਨਵੀਂ ਐਡਮਿਸ਼ਨ ਹੋ ਰਹੀ ਹੈ, ਸਕੂਲਾਂ ਦੇ ਵਿੱਚ ਜਾਂਦੇ ਹੋ, ਪੇਰੈਂਟਸ ਬੜੇ ਖੁਸ਼ ਹੈ, ਲੇਕਿਨ
ਹਾਂਜੀ, ਦੁਖੀ ਵੀ ਆ।
ਕਾਰਨ
ਕਾਰਨ ਇਹ ਹੈ ਵੀ ਉਹਨਾਂ ਨੂੰ ਪਤਾ ਲੱਗਦਾ ਵੀ ਹੁਣ ਅਗਲੇ ਸੈਸ਼ਨ ਦੇ ਵਿੱਚ ਜਦੋਂ ਕਲਾਸ 'ਚ ਚੜੇਗਾ ਬੱਚਾ, ਸਾਨੂੰ ਲੱਖਾਂ ਰੁਪਏ ਖਰਚਣੇ ਪੈਣਗੇ, ਉਹ ਕਿੱਥੋਂ ਆਉਣਗੇ?
ਹੂੰ ਹਾਂ ਯਾਰ। ਹੂੰ
ਮੈਨੂੰ ਯਾਦ ਹੈ ਇੱਕ ਸਕੂਲ 'ਚ ਮੈਂ ਬੈਠਾ ਸੀਗਾ, ਕੁਝ ਦੋ ਕੁ ਦਿਨਾਂ ਦੀ ਉਹ ਗੱਲ ਆ ਸਰ।
ਹੂੰ
ਇੱਕ ਵਿਚਾਰਾ ਗਰੀਬ ਬੰਦਾ ਆਇਆ, ਬੱਚੇ ਨੂੰ ਦਾਖਲ ਕਰਾਇਆ, ਤੇ ਸਰਕਾਰੀ ਸਕੂਲ ਦੀ ਗੱਲ ਆ ਸਰ, ਗਿਆਰਵੀਂ ਬਾਰ੍ਹਵੀਂ 'ਚ ਬੱਚੇ ਨੇ ਦਾਖਲ ਹੋਣਾ ਸੀਗਾ।
ਹੂੰ ਹੂੰ ਹੂੰ
ਤੇ ਉਹ ਕਹਿੰਦੇ ਜੀ ਕਿੰਨੇ? ਕਹਿੰਦੇ ਪੰਜ ਸੌ ਛੇ ਸੌ ਪੈਂਹਠ ਰੁਪਏ ਦੇ ਦਿਓ ਜੀ।
ਅੱਛਾ ਜੀ।
ਉਹਨੇ ਜੇਬ ਚੋਂ ਕੱਢਿਆ ਇੱਧਰੋਂ ਉੱਧਰੋਂ, ਉਹਦੇ ਕੋਲੋਂ ਸਿਰਫ ਦੋ ਸੌ ਰੁਪਏ ਨਿਕਲੇ।
ਹੂੰ
ਉਹ ਕਹਿੰਦੇ ਜੀ ਕੱਲ ਨੂੰ ਦੇ ਦੂੰ। ਕਹਿੰਦੇ ਨਹੀਂ ਜੀ, ਐਡਮਿਸ਼ਨ ਤਾਂ ਹੋਏਗੀ ਜੇ ਪਹਿਲਾਂ ਪੂਰੇ ਪੈਸੇ ਦੋਗੇ।
ਹੂੰ
ਠੀਕ ਹੈ ਜੀ। ਤੇ ਮੈਂ ਉਹਦੇ ਕੰਨੀ ਦੇਖੀ, ਕਹਿੰਦੇ ਚਲੋ ਫਿਰ ਅੱਗੇ ਨੂੰ ਪੜ੍ਹਾਉਂਦੇ ਹੀ ਨਹੀਂ ਬੱਚੇ ਨੂੰ।
ਹਾਂ।
ਉਹ ਮੈਂ ਕਿਹਾ ਯਾਰ ਇਹ ਬੇਟੀ ਆ ਵਿਚਾਰੀ, ਜੇ ਪੜ੍ਹ ਜੇਗੀ, ਤੂੰ ਤਾਂ ਮਜ਼ਦੂਰੀ ਕਰ ਰਿਹਾ, ਇਹ ਵੀ ਧੱਕੇ ਖਾਏਗੀ, ਭਾਂਡੇ ਮਾਂਜੇਗੀ।
ਹੂੰ ਓਹੋ। ਹੂੰ
ਮੈਂ ਕਿੰਨੇ ਪੈਸੇ ਤੇਰੇ ਕੋਲ? ਕਹਿੰਦਾ ਜੀ ਦੋ ਸੌ। ਮੈਂ ਯਾਰ ਪੰਜ ਸੌ ਮੇਰੇ ਤੋਂ ਚੱਕ, ਇਹ ਬੱਚੇ ਦੀ ਐਡਮਿਸ਼ਨ ਕਰਾ ਕਰਾ ਲਾ।
ਹੂੰ ਬੇਟੀ ਦੀ ਐਡਮਿਸ਼ਨ ਕਰਵਾ ਹੂੰ
ਸਾਡੇ ਇੱਕ ਪ੍ਰਿੰਸੀਪਲ ਰਹੇ ਆ ਮੈਡਮ ਚਰਨਜੀਤ ਕੌਰ ਚੀਮਾ, ਨੈਸ਼ਨਲ ਅਵਾਰਡੀ।
ਹੂੰ
ਉਹ ਅਕਸਰ ਇਹ ਕਹਿੰਦੇ ਸੀ ਵੀ ਜਿਹੜਾ ਬੱਚਾ, ਲੜਕੀ ਖਾਸ ਤੌਰ ਤੇ, ਸਕੂਲੋਂ ਫੇਲ ਹੋ ਗਈ ਜਾਂ ਛੱਡ ਗਈ, ਉਹ ਭਾਂਡੇ ਮਾਂਜਣ ਜੋਗੀ ਰਹਿ ਜਾਏਗੀ।
ਹੂੰ ਹੂੰ ਹਾਂ।
ਮਾਂ ਬਾਪ ਨੇ ਕਹਿਣਾ ਹੁਣ ਵਿਹਲੀ ਤਾਂ ਹੈਗੀ ਹੈ, ਚਲੋ ਇਹਦਾ ਵਿਆਹ ਕਰ ਦੋ।
ਅੱਛਾ, ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਕਿਉਂ ਨਹੀਂ ਜਾਂਦੇ ਸਰ? ਹਾਲਾਂਕਿ ਸਰਕਾਰ ਵੱਲੋਂ ਕਿਤਾਬਾਂ ਵੀ ਫ੍ਰੀ ਦਿੱਤੀਆਂ ਆ, ਸਰਕਾਰ ਵੱਲੋਂ ਕੋਈ ਫੀਸ ਵੀ ਨਹੀਂ ਹੈ, ਖਾਣਾ ਵੀ ਉੱਥੇ ਮੁਫਤ ਮਿਲਦਾ ਹੈ, ਕੁਝ ਵੀ ਨਹੀਂ ਹੈ, ਫਿਰ ਵੀ ਬੱਚੇ ਜਿਹੜੇ ਹੈ ਉਧਰ ਮਤਲਬ ਕਿਉਂ ਨਹੀਂ ਖਿੱਚੇ ਜਾ ਰਹੇ?
ਸਰ ਇਸ ਕਰਕੇ ਨਹੀਂ ਜਾਂਦੇ ਵੀ ਇੱਕ ਤਾਂ ਉੱਥੇ ਬੱਚਿਆਂ ਨੂੰ ਡਰ ਨਹੀਂ ਹੈ।
ਹੂੰ ਡਰ ਕਿਸ ਤਰ੍ਹਾਂ ਦਾ, ਕਿਸ ਤਰ੍ਹਾਂ ਦਾ ਡਰ?
ਪ੍ਰਾਈਵੇਟ ਡਰਦਾ ਵੀ ਟੀਚਰ ਨੇ ਡਾਂਟਣਾ ਨਹੀਂ, ਝਿੜਕਣਾ ਨਹੀਂ। ਠੀਕ ਹੈ ਜੀ।
ਜੀ।
ਪ੍ਰਾਈਵੇਟ ਸਕੂਲ ਵਾਲਾ ਫਿਰ ਵੀ ਘੂਰਦਾ ਹੈ, ਡਾਂਟਦਾ ਹੈ। ਮੈਂ ਇੱਥੇ ਵੀਰੇ ਖੇਤਰਾ ਸਕੂਲ ਅਕਸਰ ਆਉਂਦਾ ਹੈ, ਬਹੁਤ ਵਧੀਆ ਸਕੂਲ ਆ ਪੰਜਾਬ ਦਾ।
ਓਕੇ। ਹੂੰ
ਇਹ ਅਕਸਰ ਬੱਚੇ ਨੂੰ ਕਹਿੰਦੇ ਨੇ ਅਸੀਂ ਤੈਨੂੰ ਸਕੂਲ ਨਹੀਂ ਵੜਨ ਦੇਣਾ ਜਦ ਤੱਕ ਅੱਛੀ ਯੂਨੀਫਾਰਮ ਨਹੀਂ ਪਾਈ, ਬਾਲ ਨਹੀਂ ਕਟਾ ਕੇ ਆਏਗਾ, ਇੱਥੇ ਕੋਈ ਤੂੰ ਘੁੰਮਣ ਨਹੀਂ ਆਇਆ, ਸਕੂਲ ਹੈ।
ਕਿਆ ਬਾਤ ਹੈ, ਕਿਆ ਹੂੰ ਜੀ।
ਤੇ ਬਹੁਤੇ ਕਹਿੰਦੇ ਜੀ ਮੈਂ ਤਾਂ ਦੇਖਿਆ ਬੱਚਿਆਂ ਦਾ ਹਾਲ ਬੁਰਾ ਹੈ ਸਰ, ਹੀਰੋ ਬਣੀ ਫਿਰਦੇ ਆ।
ਹੂੰ ਜੀ। ਨਹੀਂ, ਸਕੂਲ ਦਾ ਐਟਮੋਸਫੀਅਰ ਬਹੁਤ ਵਧੀਆ। ਮੈਂ ਆਉਂਦੇ ਹੀ ਮੈਡਮ ਨਾਲ ਗੱਲ ਕੀਤੀ ਕਿ ਦੇਖੋ ਸਕੂਲ ਲੱਗਦਾ ਹੈ, ਸਕੂਲ ਲੱਗਦਾ ਹੈ, ਉਹ ਬੱਚਿਆਂ ਦੇ ਹੁਣ ਸਾਡੇ ਹਰ ਇੱਕ ਟੀਚਰ ਬਿਜ਼ੀ ਹੈ, ਬੱਚੇ ਬਿਜ਼ੀ ਹੈ, ਕਿਉਂਕਿ ਇਹ ਸਾਰਾ ਕੁਝ ਤਾਂ ਆਫਟਰ ਆਲ ਪ੍ਰਿੰਸੀਪਲ ਦੀ ਗਾਈਡਲਾਈਨ ਦੇ ਤਹਿਤ ਹੀ ਹੋਣਾ ਨਾ ਸਾਰਾ।
ਹਾਂ, ਸਕੂਲ ਲੱਗਦਾ। ਹਾਂ, ਇਹ ਜ਼ਰੂਰਤ ਆ ਬੱਚਿਆਂ ਲਈ, ਇਹ ਬੱਚਿਆਂ ਦੀ ਜ਼ਰੂਰਤ ਆ ਵੀ ਬਚਪਨ ਨੂੰ ਇਸ ਤਰ੍ਹਾਂ ਚਲਾਓ।
ਜ਼ਰੂਰਤ ਹੈ ਬੱਚਿਆਂ। ਇਹ ਫਿਰ ਮਤਲਬ ਅੱਜ ਐਜੂਕੇਸ਼ਨ ਦਾ ਵਪਾਰੀਕਰਨ ਹੋ ਰਿਹਾ, ਕਾਰਨ ਰੋਕਿਆ ਕਿਵੇਂ ਜਾ ਸਕਦਾ ਸਰ?
ਵਪਾਰੀਕਰਨ ਹੋ ਗਿਆ ਸਰ। ਦੇਖੋ ਜਿਹੜੇ ਪ੍ਰਾਈਵੇਟ ਸਕੂਲ ਆ, ਸੀ ਬੀ ਐਸ ਈ ਆ, ਆਈ ਸੀ ਐਸ ਆ, ਜਿਵੇਂ ਵਾਈ ਪੀ ਐਸ ਸਕੂਲ ਆ, ਕੋਈ ਹੋਰ ਸਕੂਲ ਆ, ਸਰ ਇਹਨਾਂ ਦਾ ਕੋਈ ਨਹੀਂ ਪਤਾ ਕਿੰਨੀ ਫੀਸ ਲੈਣਗੇ।
ਹੂੰ
ਕੱਲ ਵੀ ਮੇਰੇ ਇੱਕ ਦੋਸਤ ਆ, ਉਹਨਾਂ ਦਾ ਬੇਟਾ ਬੇਟੀ ਪੜ੍ਹਦੇ ਆ, ਕਹਿੰਦੇ ਨੌਵੀਂ ਚ ਵਰਮਾ ਜੀ ਤੇ ਛੋਟਾ ਬੱਚਾ ਚੌਥੀ ਚ ਆ।
ਜੀ। ਹੂੰ
ਇੱਕ ਸਕੂਲ 'ਚ ਪਤਾ ਕੀਤਾ, ਕਹਿੰਦੇ ਜੀ ਵੀਹ ਹਜ਼ਾਰ ਰੁਪਏ ਤਿੰਨ ਮਹੀਨਿਆਂ ਬਾਅਦ ਲੈਣਾ ਹੈ।
ਆਹਾ
ਵੀਹ ਹਜ਼ਾਰ ਤਿੰਨ। ਮੁੰਡਾ ਜਿਹੜਾ ਹੈ ਵਿਚਾਰਾ ਟਾਈਪ ਕਰਦਾ ਹੈ, ਦੁਕਾਨ ਆ ਇੱਕ ਛੋਟੀ ਜੀ।
ਓਹੋ।
ਬਾਪ ਨੂੰ ਪੈਨਸ਼ਨ ਮਿਲਦੀ ਆ, ਬਾਪ ਤੋਂ ਲੈ ਕੇ ਦਿੰਦਾ ਪੈਸੇ।
ਅੱਛਾ ਵਰਮਾ ਜੀ, ਮੈਂ ਇੱਥੇ ਰੋਕਾਂਗਾ ਤੁਹਾਨੂੰ। ਇੱਕ ਰੋਜ਼ਮਰਾ ਦੀ ਜ਼ਿੰਦਗੀ 'ਚ ਕਿੰਨਾ ਕੁ ਕਮਾਉਂਦਾ ਹੋਏਗਾ ਉਹ, ਲੇਕਿਨ ਉਹਦੇ ਜ਼ਿਹਨ ਦੇ ਵਿੱਚ ਇਹ ਸਕੂਲ ਇੰਨੀ ਫੀਸ ਇਹ ਕਿਉਂ ਹੈ?
ਕਿਉਂ
ਕੀ ਉਸਨੇ ਕਦੇ ਸੋਚਿਆ ਨਹੀਂ ਯਾਰ ਐਜੂਕੇਸ਼ਨ ਜੇ ਮੇਰਾ ਬੱਚਾ ਗ੍ਰਹਿਣ ਕਰਨਾ ਹੀ ਚਾਹੁੰਦਾ ਤਾਂ ਕਿਤੇ ਵੀ ਕਰ ਸਕਦਾ?
ਨਹੀਂ ਸਰ, ਉਹਨਾਂ ਦੇ ਦਿਮਾਗ 'ਚ ਸਕੂਲ ਦੀ ਬਿਲਡਿੰਗ ਬਹੁਤ ਅੱਛੀ ਹੋਵੇ, ਸਕੂਲ ਦੀ ਐਡ ਬਹੁਤ ਜ਼ਿਆਦਾ ਹੋਵੇ।
ਹਾਏ ਹਾਏ, ਹਾਂ,
ਹੁਣ ਲੱਖਾਂ ਰੁਪਏ ਬਹੁਤ ਸਕੂਲ ਐਡ ਤੇ ਦਿੰਦੇ ਆ, ਹੈ ਜੀ, ਅਖਬਾਰਾਂ 'ਚ ਆ ਰਿਹਾ ਹੈ, ਆਹ ਕੀਤਾ ਉਹ ਕੀਤਾ, ਅੱਛੀ ਖਬਰ ਕਈ ਵਾਰੀ ਲੱਗਦੀ ਵੀ ਨਹੀਂ ਹੈ, ਤਾਂ ਉਹ ਪੜ੍ਹ ਕੇ ਕਹਿੰਦੇ ਯਾਰ ਇਹ ਸਕੂਲ ਬਹੁਤ ਅੱਛਾ ਹੈ।
ਲਾਉਂਦੇ ਆ, ਲਾਉਂਦੇ ਲਾਉਂਦੇ, ਹਾਂ ਹਾਂ ਜੀ, ਬਹੁਤ ਅੱਛਾ ਹੈ,
ਹਾਲਾਂਕਿ ਸਕੂਲ ਤਾਂ ਅਸੀਂ ਲੋਕੀ ਪੜ੍ਹੇ ਆ, ਜ਼ਮੀਨ ਤੇ ਬੈਠ ਕੇ, ਘਰੋਂ ਬੋਰੀ ਲੈ ਕੇ ਜਾਂਦੇ, ਜ਼ਮੀਨ ਤੇ ਬੈਠ ਕੇ ਪੜ੍ਹੇ ਆ।
ਹਾਏ ਕੀ ਬਾਤ
ਮੈਂ ਵਾਈਪੀਐਸ ਸਕੂਲ ਲੈਕਚਰ ਦੇਣ ਗਿਆ, ਉਹ ਕਹਿੰਦੇ ਜੀ ਤੁਸੀਂ ਬੜਾ ਅੱਛਾ ਲੈਕਚਰ ਦਿੰਦੇ ਹੋ, ਬੜਾ ਅੱਛਾ ਬੋਲਦੇ ਹੋ, ਕਿਹੜੇ ਸਕੂਲ?
ਜੀ।
ਮੈਂ ਸਰਕਾਰੀ। ਕਹਿੰਦੇ ਹੋ ਨਹੀਂ ਸਕਦਾ।
ਹੂੰ
ਮੈਂ ਕਿਉਂ ਨਹੀਂ ਹੋ ਸਕਦਾ? ਇਹ ਤਾਂ ਹੁਣ ਵਿਗੜਿਆ ਹੈ, ਤੀਹ ਚਾਲੀ ਸਾਲ ਤੋਂ ਸੀਬੀਐਸਈ ਸਕੂਲ ਆਏ, ਪਹਿਲਾਂ ਹੈ ਹੀ ਨਹੀਂ ਸੀ।
ਹੂੰ ਹੈ ਹੀ ਨਹੀਂ ਸੀ। ਯੈਸ
ਪਹਿਲਾਂ ਸਰਕਾਰੀ ਸਕੂਲ ਸੀ, ਏਡਡ ਸਕੂਲ ਸੀ ਜਾਂ ਫਿਰ ਪ੍ਰਾਈਵੇਟ ਸਕੂਲ ਸੀਗੇ।
ਜੀ। ਇਹ ਕਿੱਦਾਂ ਰੋਕੀਏ, ਕਿੱਦਾਂ ਵਰਮਾ ਸਾਹਿਬ?
ਨਹੀਂ ਰੁਕ ਸਕਦਾ।
ਤੁਸੀਂ ਇਹ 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 ਰੋਕ ਨਹੀਂ ਸਕਦਾ, ਇੱਕ ਬਹੁਤ ਵੱਡਾ ਮਾਫੀਆ ਹੈ।
ਨਹੀਂ ਸਰ, ਵਪਾਰ ਹੈ, ਕਿਉਂਕਿ ਹਾਈ ਕੋਰਟ ਨੇ ਵੀ ਕਿਹਾ ਸਰ, ਹਾਈ ਕੋਰਟ ਦੇ ਵਿੱਚ ਵੀ ਕੇਸ ਲੱਗਿਆ ਹੈ ਵੀ ਤੁਸੀਂ ਲਿਮਟਿਡ ਫੀਸ ਲਵੋ, ਮਾਂ-ਬਾਪ ਦੀ ਜੇਬ ਨਾ ਕੱਟੋ, ਬੱਚਿਆਂ ਦੇ ਮੂੰਹ ਚੋਂ ਰੋਟੀ ਨਾ ਖੋਵੋ।
ਹਾਂ ਜੀ, ਹਾਏ ਓਹ,
ਪਰ ਉੱਥੇ ਵੀ ਸਰ ਇਹੀ ਆ। ਹੁਣ ਤਾਂ ਕਹਿੰਦੇ ਵੀ ਬੱਚੇ ਦੇ ਮਾਂ-ਬਾਪ ਨੂੰ ਨਿਚੋੜ ਲਓ, ਭਾਈ ਕਣਕ ਨਾ ਲਈ, ਇੱਕ ਟਾਈਮ ਦੀ ਰੋਟੀ ਬੰਦ ਕਰ ਦਿਓ, ਲੇਕਿਨ ਸਾਨੂੰ ਫੀਸ ਦੇਵੋ।
ਨਿਚੋੜ ਲਓ ਜੀ। ਹੂੰ
ਹੁਣ ਮੈਂ ਕਈ ਸਕੂਲਾਂ 'ਚ ਦੇਖਿਆ ਸਰ, ਟੀਚਰ ਜਾਂ ਇਹ ਡੋਨਰ ਤੋਂ ਲੈ ਕੇ ਬੱਚਿਆਂ ਦੀ ਫੀਸ ਦਿੰਦੇ ਆ।
ਕਿਆ,
ਇੱਥੇ ਵੀ ਮੈਂ ਦੇਖਿਆ, ਚਲੋ ਜੀ ਕਿੰਨੀ ਫੀਸ ਹੈ, ਇੰਨੀ ਹੈ ਜੀ, ਚਲੋ ਪੰਜਾਹ ਪਰਸੈਂਟ ਮਾਫ ਕਰਤਾ, ਯਾਰ ਬੱਚਾ ਪੜ੍ਹ ਲਵੇ, ਪੜ੍ਹ ਲਵੇ।
ਹਾਂ, ਪੜ੍ਹ ਲਵੇ। ਯੈਸ, ਮੇਨ ਹੈ ਵੀ ਪੜ੍ਹ ਲਵੇ ਬੱਚਾ।
ਤੇ ਜਿਹੜੇ ਅੰਕੜੇ ਆ ਸਰ, ਇਹ ਕਹਿੰਦੇ ਆ ਵੀ ਪੰਜਵੀਂ ਤੋਂ ਬਾਅਦ ਕਰੀਬ ਵੀਹ ਪਰਸੈਂਟ ਬੱਚੇ ਅੱਗੇ ਨਹੀਂ ਜਾਂਦੇ, ਅੱਠਵੀਂ ਤੋਂ ਬਾਅਦ ਵੀਹ ਪਰਸੈਂਟ ਬੱਚੇ ਹੋਰ ਰੁਕ ਜਾਂਦੇ ਆ, ਗਿਆਰਵੀਂ ਬਾਰ੍ਹਵੀਂ ਤੋਂ ਬਾਅਦ ਫੇਰ ਕਾਲਜਾਂ ਵਿੱਚ ਤਾਂ ਤੁਸੀਂ ਦੇਖੋ ਵੀ ਜੇ ਸਕੂਲ ਪੰਜਾਹ ਸਕੂਲ ਆ ਤਾਂ ਦੋ ਸਕੂਲਾਂ ਦੇ ਬੱਚੇ ਕਾਲਜ ਵਿੱਚ ਜਾਣਗੇ, ਕਿਉਂਕਿ ਖਰਚਾ ਬਹੁਤ ਆ।
ਹਾਂ ਹਾਂ, ਰੁਕ ਜਾਂਦੇ ਆ। ਯੈਸ। ਵਰਮਾ ਸਾਹਿਬ, ਪੁਰਾਣੇ ਸਮੇਂ ਦੇ ਵਿੱਚ ਪਿੰਡਾਂ 'ਚ, ਸ਼ਹਿਰਾਂ 'ਚ ਇੱਕ ਵੈਦ ਹੋਇਆ ਕਰਦਾ ਸੀ, ਉਹ ਦੋ ਪੁੜੀਆਂ ਦਿੰਦਾ ਸੀ, ਉਹਨੂੰ ਕਹਿੰਦਾ ਸੀ ਵੀ ਭਾਈ ਇੱਕ ਖਾ ਕੇ ਤੈਨੂੰ ਆਰਾਮ ਆ ਜਾਣਾ ਤੇ ਦੂਜੀ ਮੈਨੂੰ ਵਾਪਸ ਕਰ ਜਾਈ।
ਹਾਂਜੀ, ਵਾਪਸ ਕਰ।
ਅੱਜ ਕਰੋੜਾਂ ਰੁਪਈਆ, ਲੱਖਾਂ ਰੁਪਈਆ ਆਪਾਂ ਖਰਚ ਕਰ ਦਿੰਦੇ ਨੇ ਇਲਾਜ ਤੇ, ਐਮ ਬੀ ਬੀ ਐਸ ਤਕੜੇ ਤਕੜੇ ਡਾਕਟਰ ਹੈ, ਉਹ ਕਿਤੇ ਨਾ ਕਿਤੇ ਐਕਸਪੈਰੀਮੈਂਟ ਵੱਧ ਗਿਆ ਅੱਜ ਕੱਲ।
ਉਹ ਸਰ ਐਕਚੁਅਲੀ ਇਹ ਡਾਕਟਰ ਹੁਣ ਏਮਸ ਦੇ ਵਿੱਚ ਚਲੇ ਜਾਓ, ਇੱਕ ਕਰੋੜ ਰੁਪਈਆ ਦਓਗੇ ਤਾਂ ਜਾ ਕੇ ਬੱਚਾ ਡਾਕਟਰ ਬਣੇਗਾ, ਐਂਟਰੀ ਹੋਏਗੀ।
ਯੈਸ, ਐਂਟਰੀ ਹੋਊਗੀ। ਯੈਸ ਯੈਸ,
ਹੁਣ ਜਿਹਨੇ ਇੱਕ ਕਰੋੜ ਦਿੱਤਾ ਉਹ ਕਹਿੰਦਾ ਮੈਂ ਦਸ ਕਰੋੜ ਕਮਾਣੇ ਵੀ ਆ, ਕਮਾਣਾ ਕਿੱਥੋਂ ਆ?
ਕਮਾਉਣੇ ਵੀ ਆ।
ਜਾਂ ਤਾਂ ਦਵਾਈਆਂ ਵੇਚ ਕੇ ਜਾਂ ਮਰੀਜ਼ਾਂ ਦੀ ਜੇਬ ਚੱਕ ਕੇ।
ਕਿਹੜਾ ਖੇਤਰ ਲੱਗਦਾ ਜਿਹਦੇ ਵਿੱਚ ਅੱਜ ਵਪਾਰੀਕਰਨ ਨਹੀਂ ਹੈ ਸਰ?
ਕੋਈ ਵੀ ਨਹੀਂ ਹੈ ਸਰ, ਧਰਮ ਵੀ ਬਣ ਗਿਆ ਹੈ।
ਹਾਏ,
ਠੀਕ ਹੈ ਜੀ, ਗਰੀਬ ਬੰਦੇ ਨੂੰ ਕਹਿੰਦੇ ਬਾਹਰ ਖੜ ਜਾ, ਕੋਈ ਝੋਲਾ ਲੈ ਕੇ ਆ ਗਿਆ ਜੀ ਮੇਰੇ ਘਰ ਚਾਰ ਬੱਚੇ ਆ, ਆ ਲੰਗਰ ਮੈਨੂੰ ਦੇ ਦਿਓ, ਕਹਿੰਦੇ ਨਹੀਂ ਦਫਾ ਹੋ ਜਾ। ਸਾਡੇ ਵਰਗਿਆਂ ਨੂੰ ਫੜ ਫੜ ਕੇ ਖਵਾਉਂਦੇ ਆ।
ਹੂੰ
ਹਾਂਜੀ, ਤੋਂ ਬੈਟਰ ਇਹ ਆ ਵੀ ਦੇਸ਼ ਨੂੰ ਅੱਛਾ ਬਣਾਓ, ਦੇਸ਼ ਪ੍ਰਤੀ ਵਫਾਦਾਰੀ ਹੋਵੇ, ਸਮਾਜ ਪ੍ਰਤੀ ਵਫਾਦਾਰੀ ਹੋਵੇ।
ਉਹ ਨਹੀਂ ਹੈ ਸਰ। ਹੁਣ ਇੱਕ ਜੱਜ ਸਾਹਿਬ ਦੇ ਘਰ ਨੋਟਾਂ ਨੂੰ ਅੱਗ ਲੱਗੀ ਸੀ, ਕਰੋੜਾਂ ਰੁਪਏ ਨਿਕਲਿਆ, ਕਿਆ ਕਰੇਗਾ?
ਤੁਸੀਂ ਇੰਨੇ ਹਾਂਜੀ ਹਾਂ,
ਜੱਜਾਂ ਨੂੰ ਤਿੰਨ ਚਾਰ ਲੱਖ ਰੁਪਈਆ ਸੈਲਰੀ ਮਿਲਦੀ ਆ, ਰਿਟਾਇਰਮੈਂਟ ਤੋਂ ਬਾਅਦ ਅੱਛੀ ਪੈਨਸ਼ਨ ਮਿਲਣੀ ਆ, ਪੂਰੇ ਬੈਨੀਫਿਟ ਮਿਲਣੇ ਆ। ਸਰ, ਨੋਟਾਂ ਨੂੰ ਤਾਂ ਅੱਗ ਲਾਉਣ ਵਾਲੀ ਉਹ ਗੱਲ ਹੈ।
ਕੀ ਬਾਤ।
ਇੱਕ ਪਾਸੇ ਨੋਟਾਂ ਦੀ ਕਮੀ ਕਰਕੇ ਬੱਚੇ ਵਿਚਾਰੇ ਸਕੂਲਾਂ 'ਚ ਜਾਣ ਤੋਂ ਰਹਿ ਰਹੇ ਆ।
ਔਰ ਦੇਖੋ ਔਰ ਦੇਖੋ ਸਾਡੇ ਮਤਲਬ ਉਹ ਜੱਜ ਹੋ ਗਿਆ, ਉਹਦੀ ਟਰਾਂਸਫਰ ਕਰ ਦਿੱਤੀ ਹੈ, ਉਹ ਤੇ ਕੋਈ ਐਕਸ਼ਨ ਨਹੀਂ ਹੋਇਆ।
ਹਾਂ ਬਿਲਕੁਲ।
ਦੁੱਖ ਦੀ ਗੱਲ ਹੈ, ਇੱਕ ਜੱਜ ਦੇ ਕੋਲੋਂ ਪੈਸੇ ਮਿਲ ਰਹੇ ਆ, ਅੱਗ 'ਚ ਸੜ ਰਹੇ ਆ ਉਹ ਪੈਸੇ, ਔਰ ਇੱਕ ਪਾਸੇ ਸਾਹਮਣੇ ਉਹਨਾਂ ਦੇ ਉਹ ਪੈਸੇ ਪੈਸੇ ਤੋਂ ਮੁਹਤਾਜ ਹੈ ਬੰਦਾ, ਔਰ ਉਸ ਨੂੰ ਕੋਈ ਸਜ਼ਾ ਵੀ ਨਹੀਂ ਦਿੱਤੀ ਜਾਂਦੀ।
ਅਸੀਂ ਦੇਖਿਆ ਸਰ, ਸਰਦੀਆਂ 'ਚ ਇੱਕ ਸਕੂਲ ਦੇ ਵਿੱਚ ਬੱਚੇ ਨੂੰ ਦੇਖਿਆ, ਤਿੰਨ ਕਮੀਜ਼ਾਂ ਪਾ ਰੱਖੀਆਂ, ਚੱਪਲਾਂ।
ਆਹ
ਉਹ ਮੈਂ ਕਿਹਾ ਵੀ ਕੋਟੀ ਨਹੀਂ? ਕਹਿੰਦੇ ਜੀ ਹੈ ਹੀ ਨਹੀਂ, ਪਾਪਾ ਕਹਿੰਦੇ ਅਗਲੇ ਮਹੀਨੇ ਲੈ ਕੇ ਦੇਵਾਂਗੇ। ਤਿੰਨ ਕਮੀਜ਼ਾਂ ਨਾਲ ਸਰਦੀ ਕਿੱਥੇ ਰੁਕੇਗੀ ਯਾਰ?
ਉਹ
ਉਹਨਾਂ ਨੂੰ ਜਾਣਾ ਚਾਹੀਦਾ ਜਿਨ੍ਹਾਂ ਕੋਲ ਜ਼ਿਆਦਾ ਪੈਸੇ ਆ। ਹੁਣ ਪੈਨਸ਼ਨਾਂ ਹੈ, ਮੇਰੇ ਇੱਕ ਦੋਸਤ ਆ, ਆਈਏਐਸ ਅਫੀਸਰ ਆ, ਕਰੀਬ ਸਵਾ ਲੱਖ ਪੈਨਸ਼ਨ ਮਿਲਦੀ ਆ ਮਹੀਨੇ ਦੀ।
ਜੀ।
ਉਹਨਾਂ ਦੇ ਮਿਸਿਜ ਵੀ ਆ ਰਿਟਾਇਰ, ਉਹਨਾਂ ਨੂੰ ਵੀ ਦੋ ਲੱਖ ਰੁਪਏ ਆ ਰਹੇ ਆ, ਮੀਆਂ ਬੀਬੀ ਵੀ ਆ।
ਹਾਂ
ਅਸੀਂ ਕਹਿੰਦੇ ਯਾਰ ਜਾ ਕੇ ਸਕੂਲਾਂ 'ਚ ਬੱਚਿਆਂ ਨੂੰ ਦਾਨ ਕਰ ਦੋ।
ਹਾਂ ਕੁਛ ਕੁਛ ਹਾਂ
ਦੇਖੋ, ਹੋਰ ਕਿਤੇ ਦਾਨ ਨਾ ਕਰੋ, ਐਜੂਕੇਸ਼ਨ 'ਚ ਦਾਨ।
ਬਿਲਕੁਲ ਬਿਲਕੁਲ, ਮੈਂ ਐਗਰੀ ਹਾਂ ਤੁਹਾਡੇ ਨਾਲ ਕਿ ਮਾਫ ਕਰਨਾ, ਆਪਾਂ ਉਹਨਾਂ ਲੋਕਾਂ ਨੂੰ ਜਿੱਦਾਂ ਤੁਸੀਂ ਕਿਹਾ ਕਿ ਲੰਗਰ ਛਕਾਉਂਦੇ ਜਿਹੜੇ ਆਲਰੇਡੀ ਧਨਾਢ ਨੇ ਉਹਨਾਂ ਨੂੰ ਬੁਲਾ ਬੁਲਾ ਕੇ, ਲੇਕਿਨ ਅਫਸੋਸ ਦੀ ਗੱਲ ਹੈ ਕਿ ਐਜੂਕੇਸ਼ਨ ਵੱਲ ਦਾਨ ਬਹੁਤ ਘੱਟ ਹੁੰਦਾ, ਇਹਦੇ ਵੱਲ ਹੋਣਾ ਚਾਹੀਦਾ।
ਨਹੀਂ, ਮੇਰੇ ਇੱਕ ਇੱਕ ਦੋਸਤ ਆ ਸਰ, ਪੰਜਾਬੀ ਯੂਨੀਵਰਸਿਟੀ ਤੋਂ head of the department retire ਹੋਏ ਆ, ਅੱਛੀ ਪੈਨਸ਼ਨ ਮਿਲਦੀ ਆ। ਮਿਸਿਜ ਉਹਨਾਂ ਦੇ ਮਿਸਿਜ ਜਿਹੜੇ ਪ੍ਰਿੰਸੀਪਲ ਰਿਟਾਇਰ ਆ।
ਹੂੰ
ਮੈਨੂੰ ਕਹਿੰਦੇ ਵਰਮਾ ਜੀ, ਤੁਹਾਡੇ ਸਕੂਲਾਂ 'ਚ ਰੋਜ਼ ਲੈਕਚਰ ਹੁੰਦੇ ਆ ਸਰ, ਮੈਨੇ ਵੀ ਲੈ ਜਾਇਆ ਕਰੋ। ਮੈਂ ਚੱਲੋ ਸਰ, ਅੱਛੀ ਗੱਲ ਆ, ਤੁਹਾਡੇ ਵਰਗਾ ਸਿਆਣਾ ਚੱਲੇਗਾ।
ਹੂੰ
ਪਰ ਕਹਿੰਦੇ ਰੂਲ ਆ ਦੋ ਹਜ਼ਾਰ ਰੁਪਈਆ ਲੈਕਚਰ ਦਾ ਚਾਲੀ ਮਿੰਟ ਦਾ, ਇੱਕ ਹਜ਼ਾਰ ਰੁਪਈਆ ਗੱਡੀ ਦਾ ਪੈਟਰੋਲ ਦਾ, ਤਾਂ ਜਾਵਾਂਗਾ। ਮੈਂ ਕਿਹਾ ਸਰ, ਤੁਹਾਨੂੰ ਇੰਨੀ ਪੈਨਸ਼ਨ ਮਿਲਦੀ ਆ, ਇੰਨੀ ਵਧੀਆ ਤੁਹਾਡੀ ਕੋਠੀ ਆ, ਦੋਵੇਂ ਬੱਚੇ ਬਾਹਰ ਆ, ਡਾਕਟਰ ਆ, ਪੈਸੇ ਨੂੰ ਕਿਆ ਕਰੋਗੇ?
ਆਹਾ
ਦੇ ਦਿਓ ਇਸ ਦੇਸ਼ ਨੂੰ ਕੁਝ ਦੇ ਦਿਓ।
ਮਤਲਬ ਹਾਂ ਬਿਲਕੁਲ ਨਹੀਂ ਸਰ, ਨਹੀਂ, ਅਗਲੇ ਆਉਣ ਦੀ ਵੀ ਫੀਸ, ਜਾਣ ਦੀ ਵੀ ਫੀਸ, ਪੈਟਰੋਲ ਦਾ, ਲੰਚ ਦਾ ਸਾਰਾ ਖਰਚਾ ਅਲੱਗ ਤਰ੍ਹਾਂ ਲੈਂਦੇ ਆ।
ਜਾਣ ਦੇ
ਵਰਮਾ ਸਾਹਿਬ, ਕੀ ਉਮੀਦ ਰੱਖਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਐਜੂਕੇਸ਼ਨ ਦਾ ਅੱਜ ਵਪਾਰੀਕਰਨ ਹੋ ਰਿਹਾ, ਇਹ ਖਤਮ ਹੋਏਗਾ?
ਹੋਏਗਾ ਸਰ, ਹੋਏਗਾ ਉਸ ਵੇਲੇ, ਕਿਉਂਕਿ ਹੁਣ ਇਹ ਕਹਤਾ ਹੈ, ਅਖਬਾਰਾਂ 'ਚ ਵੀ ਆ ਰਿਹਾ ਸਰ, ਹੁਣ ਅੰਕਾਂ ਨਹੀਂ ਅਕਲ ਨੂੰ ਦੇਖਣਾ ਹੈ।
ਕਦੋਂ ਹੋਏਗਾ? ਹਾਂ ਹਾਂ
ਹੁਣ ਅੰਕ ਨਹੀਂ ਦੇਖਣੇ ਕਿੰਨੇ ਪਰਸੈਂਟ ਨੰਬਰ ਆ, ਹੁਣ ਅਕਲ ਦੇਖਣੀ ਆ ਬੱਚੇ ਨੂੰ, ਨੌਲੇਜ ਕਿੰਨੀ ਹੈ।
ਜੀ, ਨੌਲੇਜ ਕਿੰਨੀ ਹੈ?
ਇਹਦੇ ਤਿੰਨ ਚੀਜ਼ਾਂ ਕਹਿੰਦੇ ਸਰ, ਇਨਫੋਰਮੇਸ਼ਨ, ਨੌਲੇਜ ਅਤੇ ਵਿਜ਼ਡਮ।
ਯੈਸ ਹੂੰ ਜੀ
ਯਾਨੀ ਇਹ ਦੇਖਣਾ ਬੱਚਾ ਕਿਹੜਾ ਕਾਬਲ ਹੈ।
ਜੀ
ਸਾਰਾ ਸਾਲ ਪੜ੍ਹਨ ਤੋਂ ਬਾਅਦ ਤਿੰਨ ਘੰਟਿਆਂ 'ਚ ਬੱਚੇ ਦਾ ਪੇਪਰ ਹੋ ਗਿਆ, ਉਹਦੇ 'ਚ ਇੱਕ ਬੱਚਾ ਨੱਬੇ ਪਰਸੈਂਟ ਲੈ ਰਿਹਾ, ਇੱਕ ਚਾਲੀ ਪਰਸੈਂਟ ਲੈ ਰਿਹਾ। ਟੀਚਰ ਦਾ ਕਸੂਰ ਨਹੀਂ ਹੈ, ਟੀਚਰ ਤਾਂ ਉਹੀ ਆ, ਬਲੈਕ ਬੋਰਡ ਉਹੀ ਆ, ਚੌਕ ਉਹੀ ਆ।
ਯੈਸ ਯੈਸ ਯੈਸ
ਸਮੱਸਿਆ ਇਹ ਹੈ ਕੋਈ ਪੜ੍ਹਨ ਨੂੰ ਧਿਆਨ ਹੈ, ਕੋਈ ਨਹੀਂ ਹੈ। ਫਿਰ ਨੰਬਰ ਸਰ ਪੇਪਰ ਹੁੰਨੇ ਆ, ਸਾਡੇ ਕੋਲ ਆਉਂਦੇ ਆ ਜੀ, ਉੱਥੇ ਬੱਚੇ ਦਾ ਸੈਂਟਰ ਬਣਿਆ, ਕੋਈ ਜਾਣਦਾ ਹੈ ਕਿਸੇ ਤਰ੍ਹਾਂ ਕਰਾ ਲਓ, ਦੋ ਚਾਰ ਹੈ ਸੇਵਾ ਕਰ ਦਾਂਗੇ, ਬੋਤਲ ਦੇ ਦਾਂਗੇ, ਇਹ ਕਰ ਦਾਂਗੇ।
ਹੂੰ ਬੜੇ ਆਉਂਦੇ ਆ, ਬੜੇ ਬੜੇ ਬੜੇ। ਯੈਸ ਯੈਸ
ਤੇ ਹੁਣ ਤਾਂ ਸਰ ਸੱਤਿਆਨਾਸ਼ ਹੋ ਗਿਆ, ਪੰਜਵੀਂ ਵਿੱਚੋਂ, ਅੱਠਵੀਂ ਵਿੱਚੋਂ ਦਸ ਹੰਡਰਡ ਬਟਾ ਹੰਡਰਡ ਨੰਬਰ ਆ ਰਹੇ ਆ। ਮੈਂ ਕਈ ਪ੍ਰਿੰਸੀਪਲਾਂ ਨੂੰ ਰਿਟਾਇਰ ਨੂੰ ਗੱਲ ਕੀਤੀ ਹੈ, ਇੱਕ ਸਾਡੇ ਬੜੇ ਡੀਓ ਵੀ ਰਹੇ ਆ, ਬੜੇ ਕਾਬਲ ਆ, ਉਹ ਕਹਿੰਦੇ ਜੀ ਹੰਡਰਡ ਪਰਸੈਂਟ ਆ ਹੀ ਨਹੀਂ ਸਕਦੇ।
ਹੂੰ
ਹੁਣ ਇਹਨਾਂ ਨੇ ਕਰਤਾ ਵੀ ਵੱਧ ਤੋਂ ਵੱਧ ਨੰਬਰ ਦਵੋ ਤਾਂ ਕਿ ਦੁਨੀਆ 'ਚ ਪਤਾ ਲੱਗੇ ਵੀ ਇਹ ਸਕੂਲ ਸਭ ਤੋਂ ਵਧੀਆ ਜਿੱਥੇ ਇੰਨੇ ਨੰਬਰ ਆ ਰਹੇ ਆ। ਤਾਂ ਮੈਂ ਇੱਕ ਸਕੂਲ 'ਚ ਗਿਆ ਸੀ, ਕਾਲਜ ਕਾਲਜ ਗਿਆ, ਪਰ ਪਿੰਡ ਦੇ ਵਿੱਚ ਲਾਇਨ ਦੇ ਸਪੈਲਿੰਗ ਨਾ ਆਏ ਬੱਚਿਆਂ ਨੂੰ, ਲਾਇਨ ਨਹੀਂ ਲਿਖਿਆ, ਐਲ ਓ ਐਨ, ਗਰਲ ਦੇ ਸਪੈਲਿੰਗ ਨਹੀਂ ਆਏ।
ਹੂੰ ਹੂੰ ਨਹੀਂ, ਉਹ ਉਹੀ ਗੱਲ ਹੈ ਨਾ, ਉਹਨਾਂ ਨੇ ਲਾਇਨ ਦੇਖਿਆ ਹੀ ਨਹੀਂ ਅਜੇ ਤੱਕ, ਦੇਖ ਕੇ ਪਤਾ ਲੱਗਦਾ ਵੀ ਇਹ ਮਤਲਬ ਹੈ ਕੁਝ ਹੈ।
ਨਹੀਂ ਸਰ, ਇੱਕ ਗੱਲ ਇਹ ਹੈ ਵੀ ਬੱਚਿਆਂ ਨੂੰ ਸਿੱਖਣ ਦੀ ਭੁੱਖ ਨਹੀਂ ਆ, ਭੁੱਖ ਨਹੀਂ ਹੈ ਸਿੱਖਣ ਦੀ।
ਹਾਲਾਤ ਦੇਖੋ ਕਿੱਧਰ ਦੀ ਜਾ ਰਹੇ ਆ ਸਰ, ਭੁੱਖ ਨਹੀਂ।
ਅਸੀਂ ਲੋਕੀ ਸਕੂਲ ਜਾਂਦੇ ਸੀ, ਗੇਟ ਤੇ ਮੱਥਾ ਟੇਕਣਾ, ਯਾਰ ਮੰਦਿਰ ਚ ਆਏ ਆ, ਟੀਚਰ ਮਿਲਣਾ, ਪੈਰੀ ਹੱਥ ਲਾਣੇ।
ਹਾਏ, ਉਹ
ਮੇਰੇ ਇੱਕ ਟੀਚਰ ਹੈ ਸਰ, ਹਾਲੇ ਵੀ ਜਿਉਂਦੇ ਆ, ਮੈਨੂੰ ਉਹਨਾਂ ਨੇ ਬੁਲਾਇਆ, ਤੁਸੀਂ ਬੜਾ ਅੱਛਾ, ਮੈਂ ਤੁਹਾਨੂੰ ਸਨਮਾਨਿਤ ਕਰਨਾ।
ਹੂੰ ਹੂੰ
ਫੰਕਸ਼ਨ ਸੀਗਾ ਕਿਤੇ, ਕਾਫੀ ਲੋਕੀ ਸੀ, ਮੈਂ ਥੋੜਾ ਲੇਟ ਗਿਆ ਤੇ ਮੈਂ ਗਿਆ ਜਦੋਂ ਸਟੇਜ ਤੇ ਉਹਨਾਂ ਦੇ ਪੈਰਾਂ ਨੂੰ ਨਾ ਹੱਥ ਲਾਏ, ਉਹ ਜੱਫੀ ਪਾ ਕੇ ਮੈਨੂੰ ਕਹਿੰਦੇ ਦੇਖੋ ਇਹ ਮੇਰੇ ਕੋਲ ਪੜਿਆ ਹੈ, ਅਫਸਰ ਵੀ ਹੈ ਰੈੱਡ ਕਰਾਸ ਦਾ, ਲੇਕਿਨ ਇੰਨੀ ਇੱਜ਼ਤ
ਹਾਂ, ਇਹ ਰਿਸਪੈਕਟ ਹੁਣ ਹੈ
ਨਹੀਂ ਸਰ। ਹੁਣ ਤਾਂ ਗਾਲਾਂ ਕੱਢਦੇ ਆ ਟੀਚਰ ਨੂੰ, ਉਹ ਇਹ ਕਰਕੇ ਮਾਂ-ਬਾਪ ਕਰਦੇ ਆ ਸਰ।
ਹੈ ਓਹੋ,
ਕਈ ਵਾਰੀ ਤਾਂ ਮੈਂ ਦੇਖਿਆ ਮਾਂ-ਬਾਪ ਕਹਿੰਦੇ ਅੱਛਾ ਤੇਰੀ ਮੈਡਮ ਨੇ ਇਹ ਕਿਹਾ, ਮੈਂ ਜਾ ਕੇ ਗੁੱਤਨੀ ਪੱਟਾਂਗੀ। ਜਦੋਂ ਟੀਚਰ ਮਾਂ-ਬਾਪ ਬੱਚੇ ਸਾਹਮਣੇ ਗੱਲ ਕਰ ਰਹੇ ਤਾਂ ਬੱਚਾ ਕਿਆ ਇੱਜ਼ਤ ਕਰੇਗਾ? ਯਾਨੀ ਸੰਸਕਾਰ ਹੀ ਖਤਮ ਹੋ ਗਏ। ਇਹ ਚਾਣਕਿਆ ਜੀ ਨੇ ਵੀ ਕਿਹਾ ਸੀ ਐਜੂਕੇਸ਼ਨ ਤੋਂ ਪਹਿਲਾਂ ਸੰਸਕਾਰ ਦਵੋ, ਮਰਿਆਦਾ ਦਵੋ, ਡਿਸਪਲਿਨ ਦਵੋ।
ਬਹੁਤ ਜ਼ਰੂਰੀ। ਯੈਸ ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਸ਼੍ਰੀ ਕਾਕਾ ਰਾਮ ਵਰਮਾ ਜੀ ਬਹੁਤ ਖੂਬਸੂਰਤ ਗੱਲਾਂ ਕਰਦੇ ਨੇ। ਮੈਂ ਰੀਅਲੀ ਜੇ ਜ਼ਿੰਦਗੀ 'ਚ ਕਿਸੇ ਤੋਂ ਕਿਸੇ ਦਾ ਫੈਨ ਹਾਂ, ਠੀਕ ਹੈ, ਮੇਰੀ ਜ਼ਿੰਦਗੀ 'ਚ ਬਹੁਤ ਕੁਝ ਹੋਇਆ, ਲੇਕਿਨ ਇੱਕ ਸੰਸਕਾਰਾਂ ਦੀ ਗੁਥਲੀ ਜਿਹੜੀ ਹੁੰਦੀ ਹੈ ਉਹ ਮੈਂ ਹਮੇਸ਼ਾ ਵੀ ਕਾਕਾ ਰਾਮ ਵਰਮਾ ਜੀ ਦੀ ਗੋਦ ਵਿੱਚ ਵੇਖਦਾ, ਔਰ ਮੈਨੂੰ ਜਦੋਂ ਵੀ ਇਹਨਾਂ ਦੀ ਜ਼ਰੂਰਤ ਹੁੰਦੀ ਹੈ ਮੈਂ ਇਹਨਾਂ ਤੋਂ ਟਾਈਮ ਲੈਂਦਾ ਔਰ ਸਾਡੇ ਅੱਧ ਬੋਲ ਤੇ ਸਾਡੇ ਨਾਲ ਜੁੜ ਜਾਂਦੇ ਨੇ। ਅੱਜ ਬੜੀਆਂ ਅਹਿਮ ਗੱਲਾਂ ਬਾਤਾਂ ਕੀਤੀਆਂ ਨੇ, ਪੂਰਾ ਐਪੀਸੋਡ ਦੇਖਣਾ। ਔਰ ਵੱਡੀ ਗੱਲ ਇੱਥੇ ਹੈ ਦੋਸਤੋ ਕਿ ਐਜੂਕੇਸ਼ਨ ਦਾ ਪੋਜ਼ਿਟਿਵ ਸੋਚ ਦੇਖੋ ਵਰਮਾ ਵਰਮਾ ਰਾਮ ਜੀ ਦੀ, ਕਹਿੰਦੇ ਹੈ ਕਿ ਇਹ ਜਿਹੜਾ ਵਪਾਰੀਕਰਨ ਹੈ ਐਜੂਕੇਸ਼ਨ ਦਾ, ਇਹ ਰੁਕੇਗਾ, ਇੱਕ ਦਿਨ ਇਸ ਤੇ ਸਟਾਪ ਲੱਗੇਗਾ। ਸਾਨੂੰ ਪੋਜ਼ਿਟਿਵ ਲੈਣਾ ਚਾਹੀਦਾ ਹਮੇਸ਼ਾ ਵਾਸਤੇ, ਨੈਗੇਟਿਵ ਨਹੀਂ ਲੈਣਾ ਚਾਹੀਦਾ। ਵਰਮਾ ਜੀ, ਜਾਂਦੇ ਜਾਂਦੇ ਕੁਝ?
ਜਾਂਦੇ ਜਾਂਦੇ ਇਹ ਕਵਾਂਗੇ ਵੀ ਚਾਹੇ ਕੋਠੀਆਂ ਲੈ ਲਈਆਂ, ਕਾਰਾਂ ਲੈ ਲਈਆਂ, ਗਹਿਣੇ ਬਣਾ ਲਏ, ਲੇਕਿਨ ਸਭ ਤੋਂ ਬੜਾ ਗਹਿਣਾ ਤੁਹਾਡਾ ਬੱਚਾ ਹੈ।
ਹਾਂ,
ਜੇ ਬੱਚਾ ਹੀ ਵਿਗੜ ਗਿਆ, ਕੋਠੀਆਂ ਵੀ ਵੇਚ ਦੇਗਾ, ਨਸ਼ਿਆਂ ਵਿੱਚ ਅਪਰਾਧ ਕਰਕੇ ਜੇਲ੍ਹਾਂ 'ਚ ਪਿਆ ਹੋਏਗਾ। ਹੁਣ ਪੰਜਾਬ 'ਚ ਦੋ ਜੇਲ੍ਹਾਂ ਸਰ ਬੱਚਿਆਂ ਦੀਆਂ, ਲੁਧਿਆਣੇ ਅਤੇ ਹੁਸ਼ਿਆਰਪੁਰ, ਜਿੱਥੇ ਦਸ ਸਾਲ ਤੋਂ ਲੈ ਕੇ ਬੜੀ ਸਾਲ ਉਮਰ ਦੇ ਦਸ ਸਾਲ ਦੇ ਬੱਚੇ ਵੀ ਜੇਲ੍ਹਾਂ 'ਚ ਆ।
ਹਾਏ ਹਾਏ ਜੀ, ਓਹੋ, ਮੈਨੂੰ ਪਤਾ
ਸਾਡਾ ਨਸ਼ਾ ਮੁਕਤੀ ਕੇਂਦਰ ਆ ਸਰ, ਸਾਡੇ ਕੋਲ ਪੰਜਵੀਂ ਛੇਵੀਂ ਕਲਾਸ ਦੇ ਬੱਚੇ ਵੀ ਆ ਰਹੇ ਆ ਜਿਹੜੇ ਨਸ਼ੇ ਕਰ ਰਹੇ ਆ। ਅੱਜ ਸਮਾਜ ਜਾ ਰਿਹਾ ਕਿੱਥੇ ਆ ਸਰ? ਕਿਉਂਕਿ ਮਾਂ-ਬਾਪ ਕੋਆਪਰੇਟ ਨਹੀਂ ਕਰ ਰਹੇ ਸਕੂਲ ਨੂੰ।
ਕਰ ਰਹੇ, ਬਸ ਬਸ।
ਮਾਂ-ਬਾਪ ਕਹਿੰਦੇ ਆ ਵੀ ਬੜੇ ਸਕੂਲ 'ਚ ਭੇਜਤਾ, ਏਸੀ 'ਚ ਬੈਠਾ, ਬਸ ਹੁਣ ਸਮਝੋ ਜੱਜ ਬਣ ਕੇ ਆਊਗਾ। Thank you.
ਸ਼ੁਕਰੀਆ ਵਰਮਾ ਸਾਹਿਬ।
ਬਹੁਤ ਅੱਛਾ ਲੱਗਾ ਇਹਨਾਂ ਨਾਲ ਗੱਲਾਂ ਬਾਤਾਂ ਕਰਕੇ। ਸੋ ਦੋਸਤੋ, ਤੁਹਾਨੂੰ ਸਾਡੀ ਇਹ ਗੱਲਬਾਤ ਕਿਸ ਤਰ੍ਹਾਂ ਲੱਗੀ, ਫੀਡਬੈਕ ਫੀਡਬੈਕ ਜ਼ਰੂਰ ਦੇ ਦੇਣਾ ਔਰ POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਇੱਕ ਗੱਲ ਜ਼ਰੂਰ ਕਹਾਂਗਾ, ਜੇਕਰ ਤੁਹਾਡੇ ਵਿੱਚ ਵੀ ਕੋਈ ਟੈਲੈਂਟ ਹੈ ਤੇ ਤੁਸੀਂ ਟੀਵੀ ਸਕਰੀਨ ਦੇ ਉੱਪਰ ਜਿਹੜੇ ਨੰਬਰ ਚੱਲ ਰਹੇ ਨੇ, ਇਹਨਾਂ ਨੰਬਰਾਂ ਨੂੰ ਡਾਇਲ ਕਰੋ ਤੇ ਸਾਡੇ ਨਾਲ ਸਿੱਧੀ ਗੱਲਬਾਤ ਕਰੋ। ਆਉਣ ਵਾਲੇ ਦਿਨਾਂ ਵਿੱਚ ਤੁਸੀਂ ਵੀ ਸਟੂਡੀਓ ਦਾ ਹਿੱਸਾ ਬਣ ਸਕਦੇ ਹੋ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਤੇ ਵਰਮਾਂ ਸਾਹਿਬ ਨੂੰ ਦਿਓ ਇਜਾਜ਼ਤ। ਨਮਸਕਾਰ ਜੀ।
ਨਮਸਕਾਰ ਜੀ।